ਕਿ ਨਹੀਂ, ਇਹ ਸਾਰੇ ਹੀ ਪੀਂਦੇ ਹੈਗੇ।
ਕੀ ਪੀਂਦੇ ਨੇ ਇਹ?
ਪੇਪਰ ਪੀਂਦੇ।
ਪੇਪਰ ਪੀਂਦੇ ਨੇ?
ਪੇਪਰ 'ਚ ਕੀ ਪਾਉਂਦੇ ਨੇ?
ਪੇਪਰ 'ਚ ਕੀ ਪਾਉਂਦੇ ਨੇ ਪੁੱਤ?
ਪੇਪਰ 'ਚ ਪਹਿਲੇ ਸਿਗਰਟ ਪਾਉਂਦੇ ਹੈਗੇ। ਨਹੀਂ, ਪਹਿਲੇ ਮਾਲ ਜਲਾ ਕੇ
ਹਾਂ।
ਮਾਲ ਨਹੀਂ, ਗਾਂਜਾ ਗਾਂਜਾ
ਪਾ ਲੈਂਦੇ ਹੈਗੇ। ਹਾਂ, ਸੁਲਫਾ
ਸੁਲਫਾ।
ਹਾਂ।
ਜਲਾ ਕੇ ਪਾ ਲੈਂਦੇ ਹੈਗੇ,
ਹਾਂ।
ਹੂੰ।
ਫਿਰ ਗੰ- ਉਹ ਸਿਗਰਟ ਪਾ ਲੈਂਦੇ।
ਕਿੱਥੇ ਦੇ ਹੋ ਪੁੱਤ ਤੁਸੀਂ?
ਅਸੀਂ ਇੱਧਰ ਦੇ ਆ ਮਤਲਬ ਦੁੱਖਣ ਵਾਰ ਦੇ।
ਕਿੱਥੇ ਦੇ? ਇਹ ਗਾਂਜਾ ਸੀ ਪੁੱਤ, ਕੀ ਸੀ, ਤੂੰ ਦੱਸ ਸੱਚ।
ਕਾਲਾ ਜਿਹਾ ਮਾਲ ਸੀਗਾ, ਦੱਸਦਾ ਨਹੀਂ।
ਉਹ ਕੀ ਹੁੰਦਾ ਕਾਲਾ ਜਮਾਲਾ ਹੈ?
ਪਤਾ ਨਹੀਂ।
ਉਰੇ ਆ ਕੇ ਦੱਸ ਪੁੱਤ। ਹਾਂ।
ਉਹ ਤਾਂ ਇੱਧਰੋਂ ਲੈ ਕੇ ਆਏ ਸੀ ਜਿਹੜਾ
ਮੈਂ ਤੇ ਕਿਸੇ ਕੁੜੀ ਤੋਂ ਖੋਈ ਸੀ हमने।
ਪੁੱਤ, ਕੀ ਤੋਂ ਲੈ ਕੇ ਆਏ ਹੋ ਤੁਸੀਂ ਇਹ?
ਇੱਥੇ ਖੋਖਾ।
ਪੇਪਰ।
एक लड़की से ली ਇਹ ਇੱਥੇ ਨਹੀਂ ਹੈਗਾ।
ਕਿੱਥੇ ਤੋਂ?
ਪੰਜਾਬ ਸਰਕਾਰ ਦੇ ਵੱਲੋਂ ਯੁੱਧ ਨਸ਼ੇ ਦੇ ਵਿਰੁੱਧ ਚਲਾਇਆ ਜਾ ਰਿਹਾ ਹੈ, ਜਿਸ ਨੂੰ ਲੈ ਕੇ ਡੀਜੀਪੀ ਪੰਜਾਬ ਦੇ ਵੱਲੋਂ ਵੀ ਦਾਅਵੇ ਕੀਤੇ ਗਏ ਕਿ ਬਹੁਤ ਸਾਰੇ ਇਲਾਕਿਆਂ ਦੇ ਵਿੱਚ ਨਸ਼ਾ ਖਤਮ ਕਰ ਦਿੱਤਾ ਹੈ ਤੇ ਲਗਾਤਾਰ ਇਸ ਦੀ ਸਪਲਾਈ ਨੂੰ ਤੋੜਿਆ ਜਾ ਰਿਹਾ ਹੈ। ਪਰ ਹੁਣ ਇੱਕ ਵੱਡੀ ਖਬਰ ਸਾਹਮਣੇ ਆਈ ਹੈ ਪਟਿਆਲੇ ਤੋਂ, ਜਿੱਥੇ ਛੋਟੇ-ਛੋਟੇ ਬੱਚੇ ਨਸ਼ਾ ਕਰ ਰਹੇ ਨੇ। ਇਹ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਇਹ ਬੱਚੇ ਨਸ਼ਾ ਕਰ ਰਹੇ ਨੇ ਤੇ ਇਸ ਵੀਡੀਓ ਦੇ ਵਿੱਚ ਬੱਚਿਆਂ ਨੇ ਖੁਦ ਕਬੂਲਿਆ ਹੈ ਕਿ ਉਹ ਦੁੱਖ ਨਿਵਾਰਨ ਕੋਲ ਦੇ ਰਹਿਣ ਵਾਲੇ ਆ। ਤਾਂ ਇਹ ਵੀ ਪੁਸ਼ਟੀ ਹੋ ਚੁੱਕੀ ਹੈ ਕਿ ਇਹ ਖਬਰ ਪਟਿਆਲੇ ਦੀ ਹੀ ਹੈ। ਜੀ ਹਾਂ, ਇਸ ਦੇ ਉੱਤੇ ਵਿਵਾਦ ਜਿਹੜਾ ਉਹ ਵੀ ਛਿੜ ਚੁੱਕਿਆ ਹੈ। ਪਰ ਦੂਜੇ ਪਾਸੇ ਜੇ ਗੱਲ ਕਰ ਲਈਏ ਤਾਂ ਨਸ਼ੇ ਨੂੰ ਠੱਲ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸਰਕਾਰ ਦੇ ਕੋਲੋਂ, ਪਰ ਦੂਜੇ ਪਾਸੇ ਬੱਚਿਆਂ ਨੂੰ ਨਸ਼ਾ ਮਿਲ ਰਿਹਾ ਹੈ, ਇਹ ਇੱਕ ਵੱਡਾ ਸਵਾਲ ਖੜਾ ਹੋ ਗਿਆ ਹੈ, ਕਿਉਂਕਿ ਜਿੱਥੇ ਸਪਲਾਈ ਤੋੜਨ ਦੀ ਗੱਲ ਆਉਂਦੀ ਹੈ ਤਾਂ ਉੱਥੇ ਉਹਨਾਂ ਨੌਜਵਾਨਾਂ ਨੂੰ ਵੀ ਨਸ਼ਾ ਨਹੀਂ ਮਿਲ ਰਿਹਾ ਹੈ, ਦਾਅਵਾ ਕੀਤਾ ਜਾਂਦਾ ਹੈ। ਪਰ ਦੂਜੇ ਪਾਸੇ ਛੋਟੇ-ਛੋਟੇ ਬੱਚੇ, ਮਹਿਜ਼ ਅੱਠ ਤੋਂ ਬਾਰਾਂ ਸਾਲ ਦੀ ਉਮਰ ਦੇ ਬੱਚੇ ਨਸ਼ਾ ਕਰ ਰਹੇ ਨੇ।
ਕਹਾਂ ਸੇ ਆਏ ਹੋ?
ਉਹ ਚੱਕ, ਉਹ ਕੀ ਸੱਟਿਆ? ਬੀੜੀ ਪੀ ਰਹੇ ਸੀ? ਕੀ ਪੀ ਰਹੇ ਸੀ? ਚੱਕ ਉਹਨੂੰ, ਚੱਕ, ਚੱਕ ਕੇ ਦਿਖਾ ਕੀ ਆ।
ਚੱਕ ਨੂੰ ਕੀ ਆ? ਚੱਕ ਦੇ। ਪੇਪਰ ਹੈ।
ਪੁੱਤ, ਕੀ ਪੀ ਰਹੇ ਸੀ ਇਹ?
ਇਹ ਵੀ ਰਾਜ
ਕੀ ਪੀ ਰਹੇ ਪੁੱਤ ਇਹ?
ਮੈਂ ਨਹੀਂ ਹੀਰਾ ਸੀ।
ਪਤਾ ਨਹੀਂ।
ਦਿਖਾਈ ਕੀ ਹੈ ਇਹ?
ਤੇ ਤੂੰ ਕਿੱਥੇ ਰਹਿਣ ਵਾਲਾ?
ਕੀ ਭਰਿਆ ਪੁੱਤ ਇਹ ਚ?
ਬੀੜੀ
ਗਾਂਜਾ ਹੈ।
ਹੈ, ਗਾਂਜਾ ਭਰਿਆ?
ਬੀੜੀ ਪਈ ਹੈ। ਬੀੜੀ ਪਾਈ ਹੈ, ਪਤਾ ਨਹੀਂ ਕੀ।
ਕੁੜੀਏ, ਤੂੰ ਵੀ ਪੁੱਤ ਪੀ ਰਹੀ ਸੀ, ਅਸੀਂ ਦੇਖ ਰਹੇ ਸੀ। ਹੈ ਉਹ ਪੁੱਤ, ਆ ਜੇਬ ਚੋਂ ਕੱਢੀ ਪੁੱਤ, ਕੀ ਆ?
ਆ ਜੇਬ ਚੋਂ ਕੱਢ, ਕੀ ਹੈ? ਉਹ ਸਿਗਰਟ ਹੈ, ਸਿਗਰਟ ਹੈ, ਕੱਢ ਆ, ਕੱਢ।
ਕੱਢ, ਜੇਬ ਚੋਂ ਕੱਢ,
ਇਹ ਤੇ ਹਲੇ ਇੱਥੇ ਚੱਲ ਰਹੀ।
ਕੱਢ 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 ਪੁੱਤ। ਉਹ ਪੁੱਤ, ਇਹ ਕੀ ਛੋਟੇ ਛੋਟੇ ਤੁਸੀਂ ਕਿਹਦੀ ਹੈ?
ਤੁਹਾਨੂੰ ਦੇ ਕੌਣ ਰਿਹਾ?
ਉਰੇ ਆ ਪੁੱਤ, ਉੱਥੇ ਕੱਢ, ਉੱਥੇ ਕੱਢ, ਜਾ ਉੱਥੇ ਕੱਢ, ਉੱਥੇ ਕੱਢ।
ਉਹ ਕਿੰਨੇ ਦਿੱਤੇ ਪੂਰੇ ਸਿਗਰਟ? ਕਿੰਨੇ ਦਿੱਤੀ ਤੁਹਾਨੂੰ ਇਹ? ਕਿੱਥੋਂ ਲੈ ਕੇ ਆਏ ਹੋ? ਸਾਹਮਣੇ ਗਈ ਸੀ, ਸਾਹਮਣੇ ਗਈ ਸੀ।
ਉਰੇ ਆ ਪੁੱਤ, ਦੇਖ ਅਸੀਂ ਤੈਨੂੰ ਨਹੀਂ ਕੁਛ ਨਹੀਂ ਕਹਿ ਰਹੇ ਹੈਗੇ।
ਨਹੀਂ, ਅਸੀਂ ਤਾਂ ਉੱਥੇ ਮੰਗਣ ਗਏ ਸੀ, ਕੁਲਚਾ ਮੰਗਣ ਗਏ।
ਮੈਨੂੰ ਨਾ ਦੱਸ, ਮੈਂ ਸਾਹਮਣੇ ਦੇਖਿਆ ਹੱਥ 'ਚ ਤੂੰ ਗਾਂਜਾ ਲੈ ਕੇ, ਪੇਪਰ ਲੈ ਕੇ ਖੜੀ ਸੀ, ਤੂੰ ਇਹਨੂੰ ਫੜਾਇਆ, ਉਸ ਤੋਂ ਬਾਅਦ ਤੂੰ ਗਈ ਆ ਉੱਥੇ ਦੁਕਾਨ ਤੇ ਗਈ ਸੀ ਲੈਣ।
ਨਹੀਂ, ਅਸੀਂ ਕੁਲਚਾ ਮੰਗਣ ਗਏ ਸੀ, ਇਹ ਸੀਗਾ ਮੇਰਾ ਭਾਈ ਛੋਟਾ।
ਉਹ ਪੁੱਤ, ਤੇਰੀ ਕਿੰਨੀ ਉਮਰ ਆ? ਉਰੇ ਆ ਲਵਿਆ, ਕਿੰਨੀ ਉਮਰ ਆ ਪੁੱਤ ਤੇਰੀ?
ਉਹ ਵੀਰੇ,
ਕਿੰਨੀ ਉਮਰ ਆ ਪੁੱਤ?
ਲੈਣਗੇ ਉਹ।
ਬਾਰਾਂ ਹੈ ਵੀਰੇ।
ਫਿਰ ਤੂੰ ਕਿਉਂ ਨਸ਼ਾ ਕਰ ਰਹੀ ਆ?
ਮੈਂ ਇਕੱਲੀ ਥੋੜੀ ਨਾ ਕਰਦੀ ਹਾਂ।
ਹੋਰ ਕੌਣ ਕਰ ਰਹੇ ਸੀਗੇ?
ਮੈਂ ਤਾਂ ਅੱਜ ਹੀ ਕਰਿਆ ਵੀਰੇ।
ਕੀ ਕਰਿਆ ਸੀ ਪੁੱਤ ਤੈਨੇ?
ਹੈਂ?
ਤੈਨੇ ਕਿੰਨੀ ਵਾਰ ਪੀਤਾ ਇਹ?
ਕਿੰਨੀ ਵਾਰ ਵੀ ਨਹੀਂ ਪੀਤਾ, ਇਹ ਤਾਂ ਅੱਜ ਹੀ ਪੀਤਾ।
ਗਾਂਜਾ ਦੇਖ ਹੁਣ।
ਅੱਜ ਹੀ ਪੀਤਾ? ਕੀ ਇਹ ਗਾਂਜਾ? ਫਿਰ ਪੁੱਤ ਤੇਰੀ ਛੋਟੀ ਉਮਰ ਆ, ਕਿਉਂ ਪੀਨੀ ਆ?
ਗਾਂਜਾ ਕਿੱਥੋਂ ਲੈ ਕੇ?
ਹੁਣ ਪੀ ਲੈਂਦਾ।
ਗਾਂਜਾ ਨਹੀਂ ਸੀਗਾ ਵੀਰੇ, ਪਤਾ ਨਹੀਂ ਉਹ ਉਹ ਕਾਲਾ ਕਾਲਾ ਦਾ ਮਾਲ ਸੀਗਾ, ਉਹ ਪਾਇਆ ਸੀਗਾ।
ਕੀ ਕੀ ਸੀ ਪੁੱਤ, ਕੀ ਪਾਇਆ ਸੀ ਇਹਨੇ?
ਪਤਾ ਨਹੀਂ ਕਾਲਾ ਜਿਹਾ ਮਾਲ ਸੀਗਾ ਉਹ ਪਾ।
ਕਿੱਥੇ ਹੈ ਹੁਣ, ਕਿਹਦੇ ਕੋਲ ਹੈ?
ਕਿਹਦੇ ਕੋਲ ਆ ਹੁਣ?
ਨਹੀਂ, ਇਨ ਇੰਨਾ ਜਿਹਾ ਸੀਗਾ ਥੋੜਾ ਜਿਹਾ।
ਉਹੀ ਹੈ।
ਏ ਤੂੰ ਵੀ ਪੀਣਾ? ਤੂੰ ਵੀ ਪੀਣਾ?
ਨਾ ਪਿਆ।
ਉਰੇ ਆ ਓਏ, ਤੂੰ ਪੀ ਰਿਹਾ ਸੀਗਾ ਉਰੇ।
ਮੈਂ ਨਹੀਂ
ਕਿਹੜਾ ਇਹ ਸੀਗਾ? ਉਰੇ ਆ ਇੱਧਰ।
ਪੀਂਦੇ ਨੇ।
ਸਾਰੇ ਪੀਂਦੇ ਨੇ?
ਸਾਰੇ ਹੀ ਨੇ।
ਇਹ ਸਾਰੇ ਪੀਂਦੇ ਨੇ ਯਾਰ।
ਹਾਂ ਹਾਂ, ਸਾਰੇ ਹੀ ਨੇ।
ਤੂੰ ਪੀਤਾ ਕਦੇ?
ਆ ਅੱਖਾਂ ਅੱਖਾਂ ਚੈੱਕ ਕਰੋ ਓਏ, ਗੜੂਏ ਹੀ ਹੈ।
ਸੱਚ ਬੋਲ। ਕਿੱਥੇ ਦੇ ਹੋ ਪੁੱਤ ਤੁਸੀਂ?
ਅਸੀਂ ਇਤਰੀ ਦੇ ਆ ਮਤਲਬ ਦੁੱਖਣ
ਕਿੱਥੇ ਦੇ?
ਆ ਵੀ
ਦੁੱਖਣ ਵਾਰ ਦੇ।
ਨਹੀਂ, ਉਰੇ ਤੁਸੀਂ ਸਿਗਰਟਾਂ ਪੀਣ ਆਉਂਦੇ ਹੋ?
ਅਸੀਂ ਤਾਂ ਨਹਾਇਆ ਨਹਾਇਆ ਤੇ
ਇਹ ਗਾਂਜਾ ਸੀ ਪੁੱਤ, ਕੀ ਸੀ, ਤੂੰ ਦੱਸ ਸੱਚ।
ਕਾਲਾ ਜਿਹਾ ਮਾਲ ਸੀਗਾ, ਦੱਸਦਾ ਨਹੀਂ ਮੈਨੂੰ।
ਉਹ ਕੀ ਹੁੰਦਾ ਕਾਲਾ ਜਮਾਲਾ ਹੈ?
ਪਤਾ ਨਹੀਂ। ਸੁਲਫਾ ਹੁੰਦਾ ਹੈ।
ਉਰੇ ਆ ਕੇ ਦੱਸ ਪੁੱਤ। ਹਾਂ
ਉਹ ਤਾਂ ਇੱਧਰੋਂ ਲੈ ਕੇ ਆਏ ਜਿਹੜਾ
ਮੈਂ ਤਾਂ ਕਿਸੇ ਕੁੜੀ ਤੋਂ ਖੋਈ ਸੀ ਸਾਨੂੰ।
ਪੁੱਤ, ਕੀ ਤੋਂ ਲੈ ਕੇ ਆਏ ਹੋ ਤੁਸੀਂ ਇਹ?
ਇੱਥੇ ਖੋਖਾ।
ਪੇਪਰ।
एक लड़की से ली थी, वो पागल सी वहां पे रहती है, तीन सिटी
ਕਿੱਥੇ ਤੋਂ? ਕਾਂ ਪੇ ਪੁੱਤ?
ਉਹ ਇਹ ਇੱਥੇ ਦੀ ਹੈਗਾ ਬੱਤੀ ਜਿੱਥੇ।
तीन सिटी।
ਫੇਰ ਤੂੰ ਕਦੋਂ ਤੋਂ ਆਦੀ ਐ ਇਹ ਪੀਣ ਦੀ?
ਇਹ ਤੇ ਫਿਰ ਅੱਜ ਹੀ ਮੈंने ਪੀਤਾ ਸੀ ਨਾਲੇ ਨਾਲ।
ਅੱਜ ਹੀ ਪੀਤਾ ਪੁੱਤ? ਫਿਰ ਇਹ ਵੀ ਪੀਂਦੇ ਨੇ ਸਾਰੇ? ਸੱਚ ਬੋਲ। ਤੂੰ ਪੀਣਾ ਪੁੱਤ? ਇਹ ਕਹਿ ਰਹੀ ਆ।
ਮੈਂ ਨਹੀਂ ਪੀਂਦੀ, ਸਾਰੇ ਪੀਂਦੇ ਨੇ, ਮੈਂ ਨਹੀਂ ਪੀਂਦੀ, ਪੁੱਛ ਲਓ।
ਸਾਰੇ ਪੀਂਦੇ ਵੀਰੇ, ਕੋਈ ਇੱਕ ਨਹੀਂ ਹੈ, ਸਾਰੇ ਹੀ ਪੀਂਦੇ ਹੈਗੇ।
ਉਰੇ ਆ ਕੇ ਦੱਸ ਫਿਰ ਉਰੇ। ਕੀ ਪੀਂਦੇ ਨੇ ਇਹ?
ਪੇਪਰ ਪੀਂਦੇ।
ਪੇਪਰ ਪੀਂਦੇ ਨੇ?
ਪੇਪਰ ਚ ਕੀ ਪਾਉਂਦੇ ਨੇ?
ਪੇਪਰ 'ਚ ਕੀ ਪਾਉਂਦੇ ਨੇ ਪੁੱਤ?
ਪੇਪਰ 'ਚ ਪਹਿਲੇ ਸਿਗਰਟ ਪਾਉਂਦੇ ਹੈਗੇ, ਨਹੀਂ, ਪਹਿਲੇ ਮਾਲ ਜਲਾ ਕੇ
ਹਾਂ।
ਮਾਲ ਨਹੀਂ, ਗਾਂਜਾ ਗਾਂਜਾ।
ਪਾ ਲੈਂਦੇ ਹੈਗੇ। ਹਾਂ, ਸੁਲਫਾ
ਸੁਲਫਾ।
ਹਾਂ।
ਜਲਾ ਕੇ ਪਾ ਲੈਂਦੇ ਹੈਗੇ,
ਹੂੰ।
ਹਾਂ।
ਫਿਰ ਗੰ- ਉਹ ਸਿਗਰਟ ਪਾ ਲੈਂਦੇ, ਫਿਰ ਪੇਪਰ 'ਚ ਪਾ।
ਅੱਗੇ ਤੋਂ ਨਾ ਪੀਓ ਪੁੱਤ ਫਿਰ ਇਹ, ਠੀਕ ਹੈ?
ਅੱਗੇ ਤੋਂ ਨਹੀਂ ਪੀਂਦੇ ਸਰ।
ਗਲਤੀ ਮੰਨਦੇ ਹੋ?
ਨਾ ਨਾ ਜੀ।